ਦੱਬਿਆ ਨਾ ਕਰੋ, ਤੁਸੀਂ ਚੱਕ ਕੇ ਰੱਖਿਆ ਕਰੋ ਕੰਮ।
ਹੋਰ ਦੇਵੇ ਨਾ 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 ਪੂਰਾ।
ਤੁਸੀਂ ਨਾ ਇਦਾਂ ਕਲੈਰੀਫਿਕੇਸ਼ਨ ਨਾ ਦਿਆ ਕਰੋ।
ਆ ਆ।
ਹਾਂ, ਇਹ ਵੀ ਵੈਸੇ ਕਹਿੰਦੇ ਨੇ ਦੁਨੀਆ 'ਚ ਜਨਮ ਦੇਣ ਵਾਲੀ ਮਾਂ ਮਾਂ ਹੁੰਦੀ, ਪਰ ਇੱਕ ਇਹ ਵੀ ਮਾਂ ਹੈ ਸਾਡੀ। ਤਾਂ ਗੁਰੂ ਮਹਾਰਾਜ ਉੱਪਰੋਂ ਦੇਖਣਗੇ, ਕਹਿਣਗੇ ਮੇਰੇ ਬੱਚੇ ਨੇ, ਮੇਰੇ ਸਿੰਘ ਨੇ, ਜਿੰਨੇ ਸਰਦੇ ਸੀ ਓਨੇ ਤਾਂ ਦਿੱਤੇ। ਇੱਕ ਮਰੀਜ਼ ਆਇਆ, ਉਹ ਵਿਚਾਰਾ ਇੱਕ ਦੁੱਧ ਦੇ ਡੱਬੇ ਲਈ ਬਾਈ ਤਰਸ ਰਿਹਾ ਆ, ਦੁੱਧ ਦਾ ਡੱਬਾ ਦੇ ਦਿਓ।
ਬਿਲਕੁਲ ਬਈ ਬਿਲਕੁਲ।
ਮਾਇਆ ਦੀ ਸੇਵਾ ਵੱਡੀ ਨਹੀਂ ਹੁੰਦੀ, ਤੁਸੀਂ ਕਿਹੜੇ ਮਨ ਨਾਲ ਆ ਰਹੇ ਹੋ, ਕਿਹੜੀ ਨੀਅਤ ਨਾਲ ਆ ਰਹੇ ਹੋ, ਵੱਡੀ ਗੱਲ ਹੈ। ਐਟਲੀਸਟ ਆਪਣਾ ਨਾਮ ਤਾਂ ਲਿਖਾਓ ਨਾ ਉਸ ਚਿੜੀ ਵਾਂਗੂ ਜਿਹੜੀ ਜੰਗਲ 'ਚ ਅੱਗ ਬੁਝਾ ਰਹੀ ਹੁੰਦੀ ਹੈ। ਤੁਸੀਂ ਆਂਟੀ ਇੰਨੀ ਸ਼ਿੱਦਤ ਨਾਲ ਸਾਡੀ ਸੇਵਾ ਕਿਉਂ ਕਰਦੇ ਹੋ? ਚੌਥੀ ਪੰਜਵੀਂ ਵਾਰੀ ਤੁਸੀਂ ਬਣਾ ਕੇ ਲਿਆਏ ਹੋ ਗਜਰੇਲਾ।
ਪਤਾ ਨਹੀਂ, ਮੇਰਾ ਮਨੋਂ ਹੁੰਦਾ ਆ ਵੀ ਬੱਚਿਆਂ ਨੂੰ ਮੈਂ ਖਿਲਾਵਾਂ।
ਵਾਹ, ਇਹ ਵੀ ਵੈਸੇ ਕਹਿੰਦੇ ਨੇ ਦੁਨੀਆ 'ਚ ਜਨਮ ਦੇਣ ਵਾਲੀ ਮਾਂ ਮਾਂ ਹੁੰਦੀ, ਪਰ ਇੱਕ ਇਹ ਵੀ ਮਾਂ ਹੈ ਸਾਡੀ। ਚੌਥੇ ਦਿਨ ਸਾਨੂੰ ਸਾਡੇ ਢਿੱਡ ਵਧਾਉਣ ਦੇ ਵਿੱਚ ਇਹ ਮਾਂ ਦਾ ਰੋਲ ਹੈ, ਸਾਨੂੰ ਸਾਰਿਆਂ ਨੂੰ ਗੋਲੇ ਮੋਲੇ ਕਰਨ ਦੇ ਵਿੱਚ ਇਹ ਮਾਂ ਦਾ ਰੋਲ ਹੈ। ਹਰ ਚੌਥੇ ਦਿਨ ਦੇਸੀ ਘਿਓ ਦੀ ਕਦੀ ਪਿੰਨੀਆਂ, ਕਦੀ ਗਜਰੇਲਾ, ਇੱਥੇ ਸਾਰੀ ਟੀਮ ਨੂੰ ਆ ਕੇ ਛਕਾਉਂਦੇ ਨੇ। ਬਹੁਤ ਧੰਨਵਾਦ ਮਾਤਾ ਜੀ।
ਟੀਮ ਵੀ ਬਹੁਤ ਮਿਹਨਤ ਕਰਦੀ ਹੈ ਨਾ।
ਤੁਸੀਂ ਘਰ ਕਦੋਂ
ਹਾਂ, ਐਦਾਂ ਦੀ ਜਿਹੜੀ ਚੀਜ਼ਾਂ ਨਾ, ਇਹ ਕੋਈ ਕੋਈ ਨੋਟਿਸ ਕਰਦਾ ਹੈ।
ਆਉਣਾ ਆ ਤੁਸੀਂ ਕਹਿਣਾ।
ਹਾਲਾਂਕਿ ਸਾਡੇ ਸਾਰੇ ਡੋਨਰ ਹੀ ਬੜੇ ਸਤਿਕਾਰਯੋਗ ਨੇ, ਪਰ ਕੁਝ ਡੋਨਰ ਨਾ ਬਹੁਤ ਸਪੈਸ਼ਲ ਹੁੰਦੇ ਨੇ। ਜਿਵੇਂ ਇੱਕ ਵਾਰੀ ਡੋਨਰ ਆਏ, ਉਹ ਕਹਿੰਦੇ ਕਿ ਤੁਹਾਡੀ ਸਿਹਤ ਲਿੱਸੀ ਹੋ ਰਹੀ ਹੈ, ਪਤਾ ਨਹੀਂ ਉਹ ਕੀ ਲਿਆ ਹੈ ਖਾਣ ਵਾਸਤੇ, ਜਿਵੇਂ ਤੁਸੀਂ ਗਜਰੇਲਾ ਲੈ ਆਉਂਦੇ ਹੋ। ਕੋਈ ਕਹਿੰਦਾ ਤੇਰੀ ਕੱਪੜਿਆਂ ਦੀ ਕੰਟਰੋਵਰਸੀ ਬੜੀ ਹੁੰਦੀ, ਉਹ ਜੈਕਟ ਹੀ ਲੈ ਆਉਂਦਾ, ਕਹਿੰਦਾ ਹੋਰ ਪਾ ਕੇ ਸਾੜ। ਤਾਂ ਮਤਲਬ
ਸਹੀ ਹੈ। ਮੈਨੂੰ ਤਾਂ ਕੁਦਰਤੀ ਹੁੰਦਾ ਹੈ ਵੀ ਮੈਂ ਬਣਾਵਾਂ ਚੀਜ਼ ਤੇ ਖੁਸ਼ ਹੋ ਕੇ।
ਇਹ ਬੜੱਪਨ ਹੈ ਤੁਹਾਡਾ। ਦੁਨੀਆ ਨੇ ਵੈਸੇ ਗਲਤ ਕਹਾਵਤ ਬਣਾਈ ਹੈ ਕਿ ਮਾਂ ਜਿਹੜੀ ਇੱਕੋ ਹੁੰਦੀ ਵਾ ਜਿਹਨੇ ਜਨਮ ਦਿੱਤਾ, ਪਰ ਮੈਨੂੰ ਲੱਗਦਾ ਨਹੀਂ, ਹੋਰ ਵੀ ਤੁਹਾਡੇ ਵਰਗੀਆਂ ਮਾਵਾਂ। ਇੰਨਾ ਸਵਾਦ ਗਜਰੇਲਾ ਨਾ, ਜੇ ਕਿਤੇ ਮਾਤਾ ਦੁਕਾਨ ਖੋਲ ਲਵੇ ਨਾ ਗਜਰੇਲੇ ਦੀ, ਤੇ ਦੁਨੀਆ 'ਚ ਗਜਰੇਲਾ ਫੇਲ ਕਰ ਦੇਣ। ਬਾਕੀ ਜਿਹੜੇ ਵੀ ਵੱਡੀਆਂ ਫਰੈਂਚਾਈਜ਼ੀਆਂ ਨੇ ਫੇਲ ਨੇ, ਜੇ ਤੁਸੀਂ ਇੱਕ ਵਾਰੀ ਗਜਰੇਲਾ ਖਾ ਲਿਆ ਖਵਾ ਲਿਆ ਕੋਲ ਕਰਕੇ ਦਿਖਾ। ਵੀਡੀਓ 'ਚ ਹੁਣ ਮੈਂ ਤੁਹਾਡੇ ਘਰ ਤਾਂ ਭੇਜ ਨਹੀਂ ਸਕਦਾ, ਪਰ ਜੇ ਕਦੀ ਖਾਣਾ ਹੋਇਆ ਤਾਂ ਅਗਲੀ ਵਾਰੀ ਮਾਤਾ ਜੀ ਇੱਥੇ ਆਣਗੇ, ਤੁਸੀਂ ਆ ਕੇ ਇੱਥੇ ਛਕ ਸਕਦੇ ਹੋ। ਇਹ ਸਭ ਤੋਂ ਜ਼ਿਆਦਾ ਮਤਲਬ ਅੱਜ ਤੱਕ ਦਾ ਸਵਾਦ ਗਜਰੇਲਾ ਹੈ, ਬਹੁਤ ਸਵਾਦ ਹੈ। ਤਾਂ ਬਹੁਤ ਧੰਨਵਾਦ ਮਾਤਾ ਜੀ ਸਾਨੂੰ ਗਜਰੇਲੇ ਦੀ ਸੇਵਾ ਲਈ। ਦੇਖੋ ਬਾਜ, ਹਾਂਜੀ ਘਰ ਆਂਟੀ ਹੁਣ ਘਰ ਵੀ ਆਣਾ, ਆ ਜਾਵਾਂਗੇ, ਕੋਈ ਗੱਲ ਜ਼ਰੂਰ ਆਵਾਂਗੇ।
ਘਰ ਕਦੋਂ ਆਉਣਾ ਤੁਸੀਂ? ਘਰ ਕਦੋਂ ਆਣਾ ਹੈ?
ਮਹਾਰਾਜ ਕਿਰਪਾ ਕਰਨ, ਤੁਸੀਂ ਸਾਡਾ ਪਰਿਵਾਰ ਹੋ।
ਦੱਸੋ ਕੀ ਖਾਣਾ ਹੈ, ਮੈਂ ਬਣਾਉਂਗੀ।
ਬਸ ਤੁਸੀਂ ਜ਼ਿਆਦਾ ਕੁਛ ਨਹੀਂ, ਦੋ ਚਾਰ ਸਬਜ਼ੀਆਂ, ਕੋਈ ਰੋਟੀਆਂ, ਕੋਈ ਪਰੌਂਠੇ, ਖਾਣ ਦੇ ਸ਼ੌਕੀਨ ਆ ਜੀ ਬਸ ਅਸੀਂ ਥੋੜਾ ਬਹੁਤਾ।
ਹੂੰ ਹਾਂ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਅਸੀਂ ਖਿਲਾਉਣ ਦੇ ਸ਼ੌਕੀਨ ਹਾਂ।
ਨਹੀਂ ਨਹੀਂ ਮਹਾਰਾਜ ਚਲੋ ਹੋਰ ਤੁਹਾਨੂੰ ਬਣਾਉਣ ਏਦਾਂ ਹੀ ਤੁਸੀਂ ਦਿਓ।
ਸਾਨੂੰ ਹੁੰਦਾ ਆ ਵੀ ਚਲੋ ਕੋਈ
ਲਓ ਭਾਈ ਜੀ, ਤੁਸੀਂ ਸੇਵਾ ਕਰਨ ਆਏ ਹੋ, ਦੇਖੋ ਸਾਡੇ ਡੋਨਰ ਨੇ, ਦਿਓ ਨਵਾਂ ਚਮਚ ਦਿਓ ਉਹਨਾਂ ਨੂੰ ਇੱਕ।
ਆ ਫੇਰ
ਲਓ ਬਾਈ ਜੀ, ਸਾਡੇ ਡੋਨਰ ਗਜਰੇਲਾ ਲੈ ਕੇ ਆਏ ਨੇ, ਗਜਰੇਲਾ ਖਾਓ ਪਹਿਲਾਂ। ਜਿਮ ਤੋਂ ਆਏ ਨਾ, ਜਿਮ ਤੋਂ ਬਾਅਦ ਇਹ ਪੋਸਟ ਵਰਕਆਊਟ, ਇਹ ਪ੍ਰੋਟੀਨ ਇਨਟੇਕ ਹੈ, ਸ਼ੂਗਰ ਪ੍ਰੋਟੀਨ ਇਨਟੇਕ। ਤਾਂ ਬਸ ਇਹ ਪਿਆਰ ਹੈ ਜੀ ਸਾਡੇ ਪਰਿਵਾਰ ਦਾ, ਸਾਡੇ ਪਿਆਰ ਕਰਨ ਵਾਲਿਆਂ ਦਾ। ਬਸ ਅਸੀਂ ਪਹਿਲਾਂ ਤਾਂ ਕੱਪੜੇ ਜਿਹੜੇ ਸੀਗੇ ਮੈਂ ਭਰਾਵਾਂ ਦੇ ਸਿਰ ਤੇ ਪਲ ਰਿਹਾ ਸੀ, ਹੁਣ ਮੈਨੂੰ ਲੱਗਦਾ ਖਾਣ ਪੀਣ ਵੀ ਬਸ ਡੋਨਰਾਂ ਦੇ ਸਿਰ ਤੇ ਹੋ ਜਾਣਾ, ਫਿਰ ਲੋੜ ਹੀ ਨਹੀਂ ਪੈਣੀ। ਕੱਪੜੇ ਉਹ ਲੈ ਦਿੰਦੇ ਨੇ, ਖਵਾ ਪਿਲਾ ਉਹ ਦਿੰਦੇ ਨੇ, ਬਸ ਐਂ ਹੀ ਬਾਬਾ ਭਲਾ ਕਰੇ, ਰੱਬ ਇਹਨਾਂ ਨੂੰ ਹੋਰ ਦੇਵੇ। ਧੰਨਵਾਦ ਬਾਈ। ਕਿੱਦਾਂ ਲੱਗਿਆ ਫਿਰ ਤੈਨੂੰ ਗਜਰੇਲਾ? ਲਿਆਓ ਜੀ, ਲਓ ਜੀ।
ਆ ਹੈਗਾ ਹੋਰ।
ਕਿੱਧਰ ਰਹਿ ਗਿਆ ਬੇਟਾ? ਤੂੰ ਖਾ ਲਿਆ? ਇੱਕ ਵਾਰੀ ਹੋਰ ਖਾ ਲਓ।
ਮੈਂ ਤਾਂ ਖਾ ਲਿਆ ਆਂਟੀ, ਬਸ ਅੱਜ ਰੁਕ ਜਾ, ਰੁਕ ਹੋਰ ਦੇ ਨਾ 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 ਨਾ
ਦੱਬਿਆ ਨਾ ਕਰੋ, ਤੁਸੀਂ ਚੱਕ ਕੇ ਰੱਖਿਆ ਕਰੋ ਕੰਮ।
ਤੁਸੀਂ ਨਾ
ਆਹ
ਪੂਰਾ।
ਇਦਾਂ ਕਲੈਰੀਫਿਕੇਸ਼ਨ ਨਾ ਦਿਆ ਕਰੋ।
ਆਹ
ਮੈਂ
ਹਾਂਜੀ ਹਾਂਜੀ,
ਆਹੋ, ਐਵੇਂ ਚੱਕਰਾਂ 'ਚ ਕਿਹੜੇ 'ਚ ਪਏ ਤੁਸੀਂ
ਮੈਂ ਐਵਰੀ ਸਿੰਗਲ
ਨਹੀਂ ਨਹੀਂ,
ਐਵੇਂ
ਪੋਡਕਾਸਟ ਤੁਹਾਡਾ ਮੈਂ ਸੁਣਦੀ, Every single.
thank you.
ਅੱਜ ਉਹੀ ਨਤੀਜਾ ਕਿ ਮੈਂ ਅੱਜ ਇੱਥੇ ਆ।
ਨਹੀਂ ਨਹੀਂ, ਬਹੁਤ ਧੰਨਵਾਦ। ਵਾਹਿਗੁਰੂ।
ਤੇ ਤੁਸੀਂ ਆਪ ਦਾ ਸਪਸ਼ਟੀਕਰਨ ਲੋਕਾਂ ਨੂੰ ਨਾ ਦਿਆ ਕਰੋ।
ਨਾ ਮੈਂ
ਤੁਸੀਂ ਬਹੁਤ ਸੋਹਣਾ, ਤੁਸੀਂ
ਐਵੇਂ ਟਾਈਮ ਵੇਸਟ ਕਰਦੇ,
ਕੋਈ ਗੱਲ,
ਟਾਈਮ
એનર્ਜੀ ਵੇਸਟ ਕਰਦੇ ਤੁਸੀਂ
ਮੈਂ
ਵੇਸਟ ਕਰਦੇ ਹੋ।
ਆਪਣੀ।
ਧਿਆਨ ਰੱਖੂੰਗਾ ਜੀ ਬਿਲਕੁਲ ਪੱਕਾ,
ਬਹੁਤ ਨਾਈਸ ਜੋਬ ਹੈ ਤੁਹਾਡੀ।
ਹਾਂ,
ਮੈਂ ਪੱਕਾ।
ਤੁਸੀਂ ਜਹਾਜ਼ਾਂ 'ਚ ਬੈਠੋ,
ਤੁਸੀਂ ਜੋ ਕਰ ਰਹੇ ਨਾ,
Thank you, thank you, thank you.
ਸਾਡੀ ਅਰਦਾਸ ਹੈ ਤੁਹਾਡੇ ਲਈ, ਤੁਹਾਡੇ ਆਪ ਦੇ ਜੈਟ ਹੋਣ।
ਤੁਹਾਡੇ ਕਰਕੇ, ਤੁਹਾਡੇ ਵਾਹਿਗੁਰੂ ਵਾਹਿਗੁਰੂ।
ਤੁਹਾਨੂੰ ਬਿਠਾ ਲੈਣੇ ਵਾਲਾ ਉੱਪਰ ਵਾਲਾ, ਪਰ ਪਲੀਜ਼ ਇਹਨਾਂ ਨੇ ਨਹੀਂ ਉਹਦੀ ਇਹ-
ਮੈਂ
ਨਹੀਂ ਨਹੀਂ, ਇਹ
ਅਸੀਂ ਪਤਾ
ਪੱਕਾ ਧਿਆਨ
ਰਿਕੁਐਸਟ ਹੈ।
ਕੀ ਹੈ, ਤੁਹਾਨੂੰ ਰਿਕੁਐਸਟ ਹੈ, ਆਪਣਾ ਟਾਈਮ ਨਾ ਵੇਸਟ ਕਰੋ।
ਨਹੀਂ ਨਹੀਂ ਮੈਂ ਪੱਕਾ ਇਸ ਤੇ ਕੰਮ ਕਰੂੰਗਾ, ਪੱਕਾ ਪ੍ਰੋਮਿਸ, ਪੱਕਾ ਪੱਕਾ।
ਬਸ ਮੈਂ ਕਿ ਨਾ ਤਾਂ ਨਾ ਬਸ, ਠੀਕ ਹੈ, ਬਸ ਠੀਕ ਹੈ, ਓਕੇ ਭਾਈ, thank you.
ਮਹਾਰਾਜ ਕਿਰਪਾ ਕਰਨ। Thank you ਭੈਣੇ, ਮਾਲਕ ਕਿਰਪਾ ਕਰੇ, ਖੁਸ਼ ਰਹੋ। ਬੜਾ ਚੰਗਾ ਲੱਗਿਆ
ਨਾਈਸ ਟੂ
ਚੜ੍ਹਦੀ ਕਲਾ।
ਤੁਹਾਨੂੰ।
ਨਾ ਨਾ
Thank you ਭੈਣੇ, thank
meet you. ਤੇ ਵਾਹਿਗੁਰੂ
ਹਾਂ
you, thank you, thank you.
ਤੁਹਾਨੂੰ ਸੱਚੀ
ਮਾਲਕ ਕਿਰਪਾ ਕਰੇ। Thank you ਭਾਜੀ, ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ।
ਹਾਂ।
ਮਾਲਕ ਤੁਹਾਨੂੰ ਹੋਰ ਦੇਵੇ। Thank you, thank you, thank you ਭੈਣੇ, thank you ਜੀ, ਬਹੁਤ ਧੰਨਵਾਦ, thank you ਬਹੁਤ।
ਬਹੁਤ ਸੁਣਿਆ ਤੁਹਾਨੂੰ, ਬਹੁਤ ਚੰਗਾ ਕੰਮ ਕਰ।
ਮਾਲਕ ਕਿਰਪਾ ਕਰੇ। Thank you ਭਾਜੀ, ਬਹੁਤ ਸ਼ੁਕਰੀਆ। ਮਾਲਕ ਕਿਰਪਾ ਕਰੇ। Thank you ਭਾਜੀ, ਵਾਹਿਗੁਰੂ ਤੁਹਾਨੂੰ।
ਪਾਣ ਆਏ ਸੀਗੇ ਤੇ ਉਹ 'ਚ ਤੁਸੀਂ ਕਿਹਾ ਸੀ, ਵੇਖ ਲਓ, ਕਈ ਜਣੇ ਕਹਿੰਦੇ ਕਿ ਨੌਕਰੀ ਲੱਗਾਂਗੇ, ਜ਼ਿਆਦਾ ਪੈਸੇ ਹੋਣਗੇ ਉਦੋਂ ਪਾ ਦਿਆਂਗੇ, ਤੇ ਆਹ ਵੇਖ ਲਓ, ਜਿੰਨੇ ਇਹਨਾਂ ਕੋਲ ਹੈਗੇ ਉਨੇ ਡੋਨੇਟ ਕਰ ਦੇ।
ਹਾਂ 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 ਹਾਂ।
ਫਿਰ ਉਹ ਬਸ ਉਹ ਮੈਸੇਜ ਵੇਖ ਕੇ ਮੈਂ ਕਿਹਾ ਚਲੋ ਮੈਂ ਵੀ ਜਿੰਨੇ ਹੈਗੇ ਉਨੇ ਤਾਂ ਕਰਿਆ ਵਾਂ।
ਉਹ ਵਾਹ ਯਾਰ, ਸਾਡੀ ਵੀਡੀਓ ਪਾਈ ਸਫਲ ਹੋ ਗਈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕੱਲ੍ਹ ਇੱਕ ਵੀਡੀਓ ਪਾਈ ਜਿਹਦੇ ਵਿੱਚ ਨਾ ਇੱਕ ਮੁੰਡਾ ਦਸ ਰੁਪਏ ਇੱਥੇ ਸੇਵਾ ਲੈ ਕੇ ਆਇਆ ਸੀ।
ਜੀ ਬਾਈ। ਹਾਂਜੀ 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 ਬਾਈ।
ਉਹ ਵੀਡੀਓ ਦਾ ਦੇਖ ਲਓ ਇੰਪੈਕਟ ਹੋਇਆ। ਇਹ ਬਾਈ ਜੀ ਨੇ ਉਹ ਵੀਡੀਓ ਦੇਖੀ, ਕਹਿੰਦੇ ਜੇ ਉਹ ਆ ਸਕਦਾ ਤਾਂ ਮੈਂ ਵੀ ਆਉਂਗਾ।
ਬਿਲਕੁਲ ਬਾਈ। ਬਿਲਕੁਲ ਬਾਈ, ਸੋਸ਼ਲ ਮੀਡੀਆ ਤਾਂ ਇਹੀ ਹੈ ਬਸ।
ਵਾਹ ਯਾਰ, ਦੇਖੋ ਕਿੰਨੀ ਉਮਰ ਤੁਹਾਡੀ?
ਹਾਂਜੀ।
ਵੀਰੇ ਅਠਾਰਾਂ।
ਦੇਖ ਸੋਸ਼ਲ ਮੀਡੀਆ ਤੇ ਹਾਲਾਂਕਿ ਉਸ ਵੀਡੀਓ ਦੇ ਵਿਊ ਤਾਂ ਹੈਗੇ ਨੇ ਦੋ ਚਾਰ ਲੱਖ, ਪਰ ਉਹਦੇ ਚੋਂ ਸਿਰਫ ਇੱਕੋ ਵੀਰ ਉਸ ਵੀਡੀਓ ਤੋਂ ਇੰਸਪਾਇਰ ਹੋ ਕੇ ਅੱਜ ਆਇਆ, ਕਹਿੰਦਾ ਯਾਰ ਜੇ ਉਹ ਦਸ ਰੁਪਏ ਦੇਣ ਆ ਸਕਦੇ ਨੇ ਤਾਂ ਮੈਂ ਕਿਉਂ ਨਹੀਂ ਆ ਸਕਦਾ। ਅਠਾਰਾਂ ਸਾਲ ਦਾ ਨੌਜਵਾਨ ਮੁੰਡਾ ਇੱਥੇ ਸੇਵਾ ਕਰਨ ਆਇਆ, ਤੇ ਉਹ ਕਿੱਡੀ ਵੱਡੀ ਗੱਲ। ਮਾਇਆ ਦੀ ਸੇਵਾ ਵੱਡੀ ਨਹੀਂ ਹੁੰਦੀ, ਤੁਸੀਂ ਕਿਹੜੇ ਮਨ ਨਾਲ ਆ ਰਹੇ ਹੋ, ਕਿਹੜੀ ਨੀਅਤ ਨਾਲ ਆ ਰਹੇ ਹੋ, ਵੱਡੀ ਗੱਲ ਹੈ। ਐਟਲੀਸਟ ਆਪਣਾ ਨਾਮ ਤਾਂ ਲਿਖਾਓ ਨਾ ਉਸ ਚਿੜੀ ਵਾਂਗੂ ਜਿਹੜੀ ਜੰਗਲ 'ਚ ਅੱਗ ਬੁਝਾ ਰਹੀ ਹੁੰਦੀ ਹੈ। ਅੱਗ ਬੁਝੇ ਨਾ ਬੁਝੇ ਕਿੰਨਾ ਕੁ ਫਰਕ ਪਵੇ ਉਸ ਅੱਗ ਤੁਹਾਡੀ ਚੁੰਝ ਨਾਲ, ਪਰ ਅੱਗ ਬੁਝਾਉਣ ਵਾਲੇ 'ਚ ਤਾਂ ਨਾਮ ਲਿਖਾਓ, ਇਕੱਲਾ ਦੇਖਣ ਵਾਲਿਆਂ 'ਚ ਤਮਾਸ਼ਬੀਨਾਂ 'ਚ ਤਾਂ ਨਾਮ ਨਾ ਲਿਖਾਓ। ਕੀ ਨਾਮ ਤੁਹਾਡਾ?
ਜਸ਼ਨਦੀਪ ਵੀਰੇ।
ਜਸ਼ਨਦੀਪ ਸਿੰਘ, ਸ਼ਾਬਾਸ਼। ਤਿੰਨ ਸੌ ਪੈਂਹਠ ਦਿਨ ਟੀਮ Ek Zaria ਫਾਊਂਡੇਸ਼ਨ ਇੱਥੇ ਸੇਵਾ ਨਿਭਾ ਰਹੀ ਹੈ। ਰੋਜ਼ ਇੱਥੇ ਲੋੜਵੰਦ ਮਰੀਜ਼ ਆਉਂਦੇ ਨੇ। ਇੱਕ ਮਰੀਜ਼ ਆਇਆ, ਉਹ ਵਿਚਾਰਾ ਇੱਕ ਦੁੱਧ ਦੇ ਡੱਬੇ ਲਈ ਬਾਈ ਤਰਸ ਰਿਹਾ ਆ।
ਬਿਲਕੁਲ ਬਾਈ, ਬਿਲਕੁਲ।
ਦੁੱਧ ਦਾ ਡੱਬਾ ਦੇ ਦਿਓ, ਇੱਕ ਮੇਰੇ ਬੱਚੇ ਲਈ ਜਿਹੜੀ ਉਹ ਦੁੱਧ ਪੀਣ ਵਾਲੀ ਬੋਤਲ ਹੈ ਉਹ ਲੈ ਦਿਓ, ਬਸ ਦੋ ਚਾਰ ਸੌ ਰੁਪਏ ਦੇ ਪਿੱਛੇ ਯਾਰ ਲੋਕ ਇੱਥੇ ਲੇਲੜੀਆਂ ਲੈਂਦੇ ਨੇ।
ਸਹੀ ਗੱਲ ਹੈ ਜੀ।
ਆਇਆ ਕਰੋ, ਪੰਜ ਸੌ ਹਜ਼ਾਰ ਰੁਪਏ ਤੁਹਾਡੇ ਲਈ ਕੁਛ ਨਹੀਂ, ਪਰ ਉਸ ਮਰੀਜ਼ ਲਈ ਇੱਕ ਸੰਜੀਵਨੀ ਬੂਟੀ ਹੈ, ਤੁਸੀਂ ਜਿਹਦੇ ਲਈ ਮਦਦ ਕਰਕੇ ਜਾਓਗੇ। ਤਾਂ ਆਇਆ ਕਰੋ ਇਹ ਨੌਜਵਾਨ ਵਾਂਗੂ। ਧੰਨਵਾਦ ਯਾਰ ਵੀਰੇ, ਤੁਸੀਂ ਵੀਡੀਓ ਦੇਖ ਕੇ ਆਏ, ਬਹੁਤ ਸ਼ੁਕਰੀਆ। ਤੁਸੀਂ ਬੈਠੋ, ਤੁਹਾਡੀ ਸੇਵਾ ਲਵਾ ਹੈ।
ਹਜੇ ਤਾਂ ਘੱਟ ਹੀ ਆ ਵੀਰੇ, ਹਜੇ ਤਾਂ ਦੋ ਸੌ ਹੀ ਆ।
ਅਰੇ ਦੋ ਸੌ ਬੈਠੋ, ਦੋ ਸੌ ਰੁਪਇਆ ਉਸ ਮਾਂ ਨੂੰ ਪੁੱਛੋ ਜਿਹਦਾ ਬੱਚਾ ਹਸਪੀਟਲ 'ਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਉਹਦੇ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਬੈਠੋ, ਸੇਵਾ ਕਰਦੇ ਹੋਏ ਕਦੀ ਸ਼ਰਮ ਮਹਿਸੂਸ ਨਹੀਂ ਕਰਨੀ। ਇਹ ਦੋ ਸੌ ਉਹਨਾਂ ਨਾਲੋਂ ਤਾਂ ਚੰਗਾ ਜਿਹੜੇ ਕੁਛ ਵੀ ਦੇ ਕੇ ਰਾਜੀ ਨਹੀਂ। ਹੁਣ ਇੱਥੇ ਕਿੰਨੇ ਮਰੀਜ਼ ਸਾਡੇ ਕੋਲ ਇੱਦਾਂ ਦੇ ਆਉਂਦੇ ਨੇ ਜਿਨ੍ਹਾਂ ਵਿਚਾਰਿਆਂ ਕੋਲ ਇੱਕ ਦੋ ਟਾਈਮ ਦੀ ਦਵਾਈ ਜੋਗੇ ਵੀ ਪੈਸੇ ਨਹੀਂ ਹੈਗੇ, ਤੇ ਦੋ ਸੌ ਦੇਖੀਏ ਨਾ ਤਾਂ ਦੋ ਸੌ ਰੁਪਏ ਦੇ ਨਾਲ ਘੱਟੋ ਘੱਟ ਕਿਸੇ ਦਾ ਇੱਕ ਦਿਹਾੜੀ ਦੀ ਦਵਾਈ ਲੰਘ ਸਕਦੀ।
ਜੀ ਵੀਰੇ, ਵੇਖੀਆਂ ਤੁਹਾਡੀ ਵੀਡੀਓ। ਹਾਂਜੀ ਹਾਂਜੀ। ਹਾਂਜੀ ਵੀਰੇ।
ਤਾਂ ਗੁਰੂ ਮਹਾਰਾਜ ਉੱਪਰੋਂ ਦੇਖਣਗੇ, ਕਹਿਣਗੇ ਮੇਰੇ ਬੱਚੇ ਨੇ, ਮੇਰੇ ਸਿੰਘ ਨੇ ਜਿੰਨੇ ਸਰਦੇ ਸੀ ਉਹਨੇ ਤਾਂ ਦਿੱਤੇ।
ਹਾਂਜੀ।
ਆਪਾਂ ਇਹੀ ਸੋਚੀਏ ਕਿ ਯਾਰ ਨਹੀਂ ਯਾਰ ਆਪਾਂ ਆਪਣੇ ਦੋ ਸੌ ਪੰਜ ਸੌ ਹਜ਼ਾਰ ਨਾਲ ਕੀ ਬਣਨਾ, ਪਰ ਇੱਦਾਂ ਨਹੀਂ ਹੋ ਸਕਦਾ। ਪਰ ਬਹੁਤ ਚੰਗਾ ਲੱਗਿਆ। ਬੈਠੋ ਤੁਸੀਂ, ਆਹ ਛਕੋ ਪਹਿਲਾਂ ਗਜਰੇਲਾ, ਤੁਹਾਡੀ ਪੋਸਟ ਵਰਕਆਊਟ ਡਾਈਟ, ਪ੍ਰੋਟੀਨ, ਫਿਰ ਤੁਹਾਡੀ ਸੇਵਾ ਲਵਾਉਣਾ। ਹੋਰ ਬਾਈ।